ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕੁੱਤੀ ਰਨ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਜਦੋਂ ਉਹ ਛੋਟੀ ਜਿਹੀ ਸੀ ਤਾਂ ਘਰ 'ਚ ਨਿੱਤ ਦੇ ਮਾਂ-ਬਾਪ ਦੇ ਕਲੇਸ਼ ਨੂੰ ਵੇਖ ਕੇ ਪਰੇਸ਼ਾਨ ਹੋ ਜਾਂਦੀ। ਰਤਾ ਵੱਡੀ ਹੋਈ ਤਾਂ ਉਹ ਆਸੇ-ਪਾਸੇ ਹਰ ਘਰ 'ਚ ਹੀ ਥੋੜ੍ਹੇ ਬਹੁਤੇ ਫਰਕ ਨਾਲ ਇਹੀ ਕੁਝ ਦੇਖਦੀ ਤੇ ਸੋਚਦੀ, ਜੇ ਵਿਆਹ ਇਸੇ ਦਾ ਨਾਂ ਹੈ ਕਿ ਔਰਤ ਮਰਦੀ ਖਪਦੀ ਰਹੇ, ਬੱਚੇ ਜੰਮੀ ਜਾਵੇ, ਪਰ ਫਿਰ ਵੀ ਉਸਦੀ ਕਦਰ ਨਹੀਂ, ਤਾਂ ਉਹ ਕਦੇ ਵਿਆਹ ਨਹੀਂ ਕਰਵਾਏਗੀ। ਪੜ੍ਹਾਈ ਮੁਕਾ ਕੇ ਜਦੋਂ ਉਹ ਇੱਕ ਬੈਂਕ 'ਚ ਕਲਰਕ ਲੱਗੀ ਤਾਂ ਆਪਣੀ ਇੱਕ ਕੁਲੀਗ ਦੇ ਭਰਾ ਵੱਲ ਖਿੱਚੀ ਗਈ। ਬਚਪਨ ਦੀਆਂ ਧਾਰਨਾਵਾਂ ਉਹਦੀ ਜਵਾਨੀ ਦੇ ਵੇਗ ਸਾਹਮਣੇ ਦੱਬ ਜਿਹੀਆਂ ਗਈਆਂ ਸਨ। ਉਹ ਸੋਚਦੀ, ਨਹੀਂ ਗੁਰਮੇਲ ਨਹੀਂ ਇਹੋ ਜਿਹਾ, ਉਹ ਤਾਂ ਸੁਫ਼ਨਿਆਂ ਜਿਹੀ ਜ਼ਿੰਦਗੀ ਗੁਜ਼ਾਰਨਗੇ। ਵਿਆਹ ਦੇ ਛੇ ਮਹੀਨਿਆਂ ਪਿੱਛੋਂ ਹੀ ਸੁਫ਼ਨਿਆਂ ਦਾ ਰੰਗ ਉਤਰਨਾ ਸ਼ੁਰੂ ਹੋ ਗਿਆ ਤੇ ਸਾਲ ਪਿੱਛੋਂ ਉਹੀ ਕੁੱਤੀ ਚੀਕਾਂ। ਕੁੱਤੀ ਰੰਨ ਪਹਿਲਾਂ ਪਤਾ ਨਹੀਂ ਕਿਹਦੇ-ਕਿਹਦੇ ਨਾਲ ਖੇਹ ਖਾਂਦੀ ਰਹੀ ਐ, ਔਰਤਾਂ ਵਾਂਗ ਘਰ ਟਿਕ ਕੇ ਬਹਿਣਾ ਹੀ ਨਹੀਂ ਆਉਂਦਾ। ਬਰਾਬਰ ਦਾ ਕਮਾਉਂਦੀ ਹਾਂ, ਘਰ 'ਚ ਨੌਕਰਾਣੀ ਬਣ ਕੇ ਨਹੀਂ ਰਹਿ ਸਕਦੀ। ਅੱਧੀ ਰਾਤ ਨੂੰ ਘਰ ਵੜੋ ਤਾਂ ਮੈਂ ਪੁੱਛਾਂ ਵੀ ਨਾ ਕਿ ਕਿੱਥੋਂ ਆਇਐਂ। ਉਹਨਾਂ ਦੀ ਇਸ ਖਿੱਚ ਖਿੱਚ ਦਾ ਵਕਫ਼ਾ ਫਿਰ ਘਟਣ ਲੱਗਾ, ਪਰ ਇਸ ਦੇ ਬਾਵਜੂਦ ਹਰ ਸ਼ਾਮ ਨੂੰ ਉਹ ਬਣਦੀ ਸੰਵਰਦੀ, ਹਰ ਸਵੇਰੇ ਉਹ ਉਸਨੂੰ ਦਫ਼ਤਰ ਛੱਡ ਕੇ ਆਉਂਦਾ। ਕਦੀ-ਕਦੀ ਦੋਵੇਂ ਸ਼ਾਪਿੰਗ ਕਰਨ ਵੀ ਇਕੱਠੇ ਨਿਕਲਦੇ, ਦੋਸਤਾਂ ਦੇ ਘਰਾਂ 'ਚ ਵੀ ਜਾਂਦੇ ਤੇ ਉਹਨਾਂ ਨੂੰ ਵੀ ਆਪਣੇ ਘਰਾਂ ਵਿੱਚ ਸੱਦਦੇ ਸਨ ਤੇ ਘਰ ਗ੍ਰਹਿਸਤੀ ਚੱਲੀ ਜਾ ਰਹੀ ਹੈ। Thank you. Please like, share and subscribe.